ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk johal punjabi virsa ਤੇ। ਆਓ ਜੀ ਜੁੜਦੇ ਹਾਂ punjabi ਸਾਹਿਤ ਦੇ ਨਾਲ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀ ਕਹਾਣੀ ਸੁਣਾਵਾਂਗੇ ਪ੍ਰਿੰਸੀਪਲ ਸੁਜਾਨ ਸਿੰਘ ਦੀ ਕਲਮ ਤੋਂ punjabi ਕਹਾਣੀ ਪ੍ਰਾਹੁਣਾ। ਅਖੀਰ ਤੱਕ ਜ਼ਰੂਰ ਸੁਣਨਾ ਜੀ। ਪ੍ਰਾਹੁਣਾ। ਸੂਰਜ ਡੁੱਬ ਚੁੱਕਾ ਸੀ। ਲਹਿੰਦੇ ਤੋਂ ਲਾਲੀ ਹੌਲੀ-ਹੌਲੀ ਅਲੋਪ ਹੋ ਰਹੀ ਸੀ। ਰਾਤ ਰਾਣੀ ਦੇ ਰਾਜਦੂਤ ਚਾਨਣ ਵਿੱਚ ਹਨੇਰਾ ਰਲਾਉਣ ਦੇ ਆਹਰ ਵਿੱਚ ਸਨ। ਮੀਰਾਂ ਕੋਟੀਆਂ ਦੀ ਨੁੱਕਰੋਂ ਮੁੜ ਕੇ ਇੱਕ ਚੀਕਦਾ ਗੱਡਾ ਪਿੰਡ ਦੇ ਚੌਂਕ ਵੱਲ ਨੂੰ ਰੁੱਖ ਕਰੀ ਜਾ ਰਿਹਾ ਸੀ। ਮਗਰੇ ਮਗਰ ਤਖਤ ਸਿੰਘ ਗਾਡੀ ਚੂਹੜੇ ਨੂੰ ਗਾਲ੍ਹਾਂ ਕੱਢਦਾ ਆ ਰਿਹਾ ਸੀ ਤੇ ਉਹ ਆਪਣਾ ਗੁੱਸਾ ਬਲਦਾਂ ਤੇ ਕੱਢੀ ਜਾ ਰਿਹਾ ਸੀ। ਐਨ ਇਸੇ ਵੇਲੇ ਇੱਕ ਨੌਜਵਾਨ ਖੱਦਰ ਦੇ ਸਾਫ਼ ਕੱਪੜੇ ਪਾਈ ਉਸੇ ਪਾਸਿਓਂ ਵੀਹ ਵਿੱਚ ਦਾਖਲ ਹੋਇਆ ਤੇ ਕਾਹਲੀ-ਕਾਹਲੀ ਤੁਰਦਾ ਗਾਲ੍ਹਾਂ ਕੱਢ ਰਹੇ ਜੱਟ ਨਾਲ ਜਾ ਰਲਿਆ। ਮੁਸਕਰਾ ਕੇ ਉਸ ਜੱਟ ਵੱਲ ਤੱਕਦਿਆਂ ਕਿਹਾ, "ਸਰਦਾਰ, ਕਿਉਂ ਐਵੇਂ ਜ਼ਬਾਨ ਗੰਦੀ ਕਰਨਾ ਵੇਂ?" "ਭਾਊ, ਤੈਨੂੰ ਕੀ ਪਤਾ ਇਹਨਾਂ ਕਮੀਨਾਂ ਦਾ? ਸਾਰਾ ਦਿਨ ਕੱਖ ਭੰਨ ਕੇ ਦੂਹਰਾ ਨਹੀਂ ਕਰਦੇ ਤੇ ਦਾਣੇ ਮੰਗਦੇ ਨੇ 40-40 ਮਣ। ਸਾਰੇ ਦਿਨ ਵਿੱਚ ਇੱਕ ਬਾਲਣ ਦਾ ਗੱਡਾ ਨਹੀਂ ਬਣਿਆ ਇਹਦੇ ਕੋਲੋਂ।" ਨੌਜਵਾਨ ਹੁਣ ਗੱਡੇ ਦੇ ਬਰਾਬਰ ਪਹੁੰਚ ਚੁੱਕਾ ਸੀ। ਖੱਦਰ ਦੇ ਥੈਲੇ ਨੂੰ ਦੂਸਰੇ ਹੱਥ ਵਿੱਚ ਬਦਲਦਿਆਂ ਉਸ ਕਿਹਾ, "ਬਈ ਸਰਦਾਰ, ਇਹਨਾਂ ਬੇਜ਼ਬਾਨਾਂ ਨੂੰ ਐਵੇਂ ਕਿਉਂ ਕੁੱਟੀ ਜਾਨਾਂ ਏਂ?" ਕੰਮੀ ਚੂਹੜੇ ਨੇ ਕੋਈ ਉੱਤਰ ਨਾ ਦਿੱਤਾ, ਪਰ ਡੰਗਰਾਂ ਨੂੰ ਕੁੱਟਣੋਂ ਹਟ ਗਿਆ। ਤਖਤ ਸਿੰਘ ਹਾਲੀ ਵੀ ਚੂਹੜੇ ਨੂੰ ਗਾਲ੍ਹਾਂ ਕੱਢੀ ਜਾ ਰਿਹਾ ਸੀ। ਚੂਹੜੇ ਨੂੰ ਸਰਦਾਰ ਆਖਿਆ ਜਾਂਦਾ ਸੁਣ ਕੇ ਉਸ ਮੂੰਹ ਵੱਟਿਆ। ਹਾਲੀ ਕੁਝ ਆਖਣਾ ਹੀ ਚਾਹੁੰਦਾ ਸੀ ਕਿ ਨੌਜਵਾਨ ਖੱਬੇ ਹੱਥ ਗੁਰਦੁਆਰੇ ਵੱਲ ਨੂੰ ਮੁੜ ਗਿਆ। ਕੁਝ ਦੂਰ ਜਾ ਕੇ ਨੌਜਵਾਨ ਨੇ ਚੌੜੇ ਪੰਜੇ ਦੀ ਟੁੱਟੀ ਹੋਈ ਜੁੱਤੀ ਨੂੰ ਪੱਬ ਵਿੱਚ ਅੜਾ ਕੇ ਝਾੜਿਆ। ਦੋ ਤਿੰਨ ਬਰੀਕ ਰੋੜੇ ਜੋ ਘਸੇ ਹੋਏ ਤਲੇ ਵਿੱਚੋਂ ਅੰਦਰ ਲੰਘ ਗਏ ਸਨ, ਉੱਥੋਂ ਦੀ ਹੀ ਕਿਰ ਗਏ। ਕਾਹਲੀ-ਕਾਹਲੀ ਤੁਰਦਾ ਉਹ ਗੁਰਦੁਆਰੇ ਦੇ ਬਾਹਰਲੇ ਬੂਹੇ ਅੱਗੇ ਪਹੁੰਚਿਆ, ਜਿੱਥੇ ਜ਼ੈਲਦਾਰ ਸਾਹਿਬ ਤੇ ਭਾਈ ਸਾਹਿਬ ਕੁਝ ਗੱਲਾਂ ਕਰ ਰਹੇ ਸਨ। ਆਖਰੀ ਗੱਲ ਜੋ ਨੌਜਵਾਨ ਨੇ ਸੁਣੀ ਉਹ ਸੀ, "ਜ਼ੈਲਦਾਰ ਸਾਹਿਬ, ਦਿੱਤਾ ਤਰਖਾਣ ਸ਼ੱਕੀ ਆਦਮੀ ਹੈ। ਉਹਦੇ ਘਰ ਨਿੱਤ ਨਵੇਂ ਆਦਮੀ ਆਉਂਦੇ ਨੇ।" ਨੌਜਵਾਨ ਦੀ ਫਤਿਹ ਸੁਣ ਕੇ ਦੋਵੇਂ ਧਰਵਕ ਕੇ ਚੁੱਪ ਕਰ ਰਹੇ। ਨੌਜਵਾਨ ਨੇ ਲਿਬਾਸ ਤੋਂ ਪਛਾਣਦਿਆਂ ਭਾਈ ਨੂੰ ਪੁੱਛਿਆ, "ਭਾਈ ਜੀ, ਕੰਮੀਆਂ ਦੀ ਪੱਤੀ ਕਿਹੜੀ ਜੇ?"
ਭਾਈ ਜੀ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਜ਼ੈਲਦਾਰ ਸਾਹਿਬ ਨੇ ਸਵਾਲ ਕੀਤਾ, "ਇਹਦੇ ਜਾਣਾ ਏ ਓਏ ਤੂੰ?" ਆਉਣ ਵਾਲੇ ਦੇ ਮੂੰਹੋਂ ਨਿਕਲ ਗਿਆ, "ਭਾਈ ਜੀ, ਮੈਂ ਕੰਮੀਆਂ ਦੀ ਪੱਤੀ ਜਾਣਾ ਹੈ, ਕਿਸੇ ਦੇ।" ਗੁੱਸੇ ਵਿੱਚ ਲਾਲ ਪੀਲਾ ਹੋਇਆ ਜ਼ੈਲਦਾਰ ਹਾਲੀ ਕੁਝ ਕੜਕਣਾ ਹੀ ਚਾਹੁੰਦਾ ਸੀ ਕਿ ਭਾਈ ਹੁਰੀਂ ਗੱਜ ਉੱਠੇ, "ਭਾਈ ਜੀ ਕੀ ਹੁੰਦਾ ਓਏ?" "ਸਰਦਾਰ ਸਾਹਿਬ ਕਹਿ ਜ਼ੈਲਦਾਰ ਸਾਹਿਬ ਨੂੰ।" "ਭਾਈ ਜੀ, ਮੁਆਫ਼ ਕਰਨਾ, ਪਰ ਭਾਈ ਜੀ ਕੋਈ ਭੈੜਾ ਬਚਨ ਤੇ ਨਹੀਂ? ਸੁਣਿਆ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ, ਏਕ ਪਿਤਾ ਏਕਸ ਕੇ ਹਮ ਬਾਰਕ। ਫੇਰ ਭਾਈ ਭਾਈ ਹੀ ਤਾਂ ਹੋਏ ਅਸੀਂ ਸਾਰੇ।" ਜ਼ੈਲਦਾਰ ਸਾਹਿਬ ਬੋਲੇ, "ਤੂੰ ਹੈਗਾ ਕੌਣ ਓਏ?" "ਸਰਦਾਰ ਸਾਹਿਬ, ਮੈਂ ਵੀ ਤੁਹਾਡੇ ਜਿਹਾ ਇੱਕ ਰੱਬ ਦਾ ਬੰਦਾ ਹਾਂ," ਨੌਜਵਾਨ ਨੇ ਅਧੀਨਗੀ ਨਾਲ ਕਿਹਾ। ਜ਼ੈਲਦਾਰ ਸਾਹਿਬ ਕਹਿਣ ਲੱਗੇ, "ਓਏ ਬੇਵਕੂਫ਼ਾ, ਮੇਰਾ ਮਤਲਬ ਹੈ ਤੇਰਾ ਨਾਂ, ਜ਼ਾਤ, ਕੰਮ, ਪਤਾ ਟਿਕਾਣਾ ਕੀ ਹੈ?" "ਮੇਰਾ ਨਾਂ ਕੁਰਬਾਨ ਸਿੰਘ, ਜ਼ਾਤ ਸਿੱਖ, ਕੌਮ ਪਿੰਡ ਪਿੰਡ ਫਿਰਨਾ ਤੇ ਹੁਣ ਦਾ ਪਤਾ ਚੱਕ ਸਰਗੋਧਾ ਹੈ।" "ਬੜਾ ਨੁੱਕਰੋਂ ਕੂਨਾ ਓਏ ਤੂੰ।" ਭਾਈ ਨੇ ਜ਼ੈਲਦਾਰ ਦਾ ਪੱਖ ਕਰਦਿਆਂ ਕਿਹਾ, "ਸਿੱਖ ਵੀ ਕੋਈ ਜ਼ਾਤ ਹੈ? ਜ਼ਾਤ ਦੱਸ ਦੇ ਖਾਂ, ਅਸੀਂ ਹਾਂ ਖੱਤਰੀ ਬਾਵੇ ਤੇ ਇਹ ਹਨ ਜੱਟ ਸਰਦਾਰ।" "ਭਾਈ ਜੀ, ਮੈਂ ਤੇ ਸਿੱਧੀ ਗੱਲ ਸਿੱਧੀ ਤਰ੍ਹਾਂ ਕਰਦਾਂ। ਜਿੱਥੋਂ ਤੱਕ ਮੈਂ ਜਾਣਦਾਂ, ਸਿੱਖ ਧਰਮ ਵੀ ਹੈ ਤੇ ਸਮਾਜ ਵੀ, ਤੇ ਇਸ ਭਾਈਚਾਰੇ ਵਿੱਚ ਕੋਈ ਜ਼ਾਤ ਗੋਤ ਦਾ ਵਿਚਾਰ ਨਹੀਂ।" ਭਾਈ ਜੀ ਨੇ ਜ਼ੈਲਦਾਰ ਸਾਹਿਬ ਵੱਲ ਤੱਕਦਿਆਂ ਤੇ ਖੱਦਰ ਪੋਸ਼ ਵੱਲ ਇਸ਼ਾਰਾ ਕਰਦਿਆਂ ਕਿਹਾ, "ਸਾਨੂੰ ਪੜ੍ਹਾਉਣ ਆਇਆਂ? ਗੁਰੂ ਦਸਮ ਪਾਤਸ਼ਾਹ ਨੇ ਨਹੀਂ ਆਖਿਆ ਬਚਿੱਤਰ ਨਾਟਕ ਵਿੱਚ, ਛੱਤਰੀ ਕਾ ਪੂਤ ਹੂੰ, ਫਿਰ ਉਹਨਾਂ ਜ਼ਾਤ ਪਾਤ ਮੰਨੀ ਕਿ ਨਾ?" ਇੰਨੇ ਨੂੰ ਭਾਈ ਆਣਾ ਲਾਲਟੈਨ ਲੈ ਕੇ ਬਾਹਰ ਨਿਕਲੀ। ਜ਼ੈਲਦਾਰ ਸਾਹਿਬ ਨੇ ਭਾਈ ਸਾਹਿਬ ਨੂੰ ਅੱਖ ਮਾਰੀ ਤੇ ਕਹਿਣ ਲੱਗੇ, "ਜਾਣ ਦਿਓ ਭਾਈ ਜੀ, ਇਸ ਮੂਰਖ ਨੂੰ ਕੋਈ ਸਮਝ ਆਉਣੀ ਹੈ, ਹੋਏਗਾ ਕੋਈ ਚੂੜ੍ਹਾ ਚੱਪੜਾ।" ਭਾਈ ਸਾਹਿਬ ਬਾਜ਼ 'ਤੇ ਲੱਗੇ ਬਟੇਰੇ ਵਾਂਗ ਬੋਲ ਉੱਠੇ, "ਗੁਰਦੁਆਰੇ ਵਿੱਚ ਤਾਂ ਤੁਹਾਡੇ ਲਈ ਕੋਈ ਥਾਂ ਨਹੀਂ। ਪਿੰਡ ਦੀ ਖੱਬੀ ਬਾਹੀ ਕੰਮੀਆਂ ਦੀ ਪੱਤੀ ਹੈ ਤੇ ਉਦੋਂ ਪਰੇ ਬਾਹਰ-ਬਾਰ ਚੂੜ੍ਹਿਆਂ ਦੀ ਠੱਠੀ। ਉੱਥੇ ਤੈਨੂੰ ਤੇਰੇ ਜ਼ਾਤ ਭਰਾ ਮਿਲ ਪੈਣਗੇ।" ਸਤਿ ਸ੍ਰੀ ਅਕਾਲ ਕਹਿ ਕੇ ਜਦ ਉਹ ਕੰਮੀਆਂ ਦੀ ਪੱਤੀ ਵੱਲ ਤੁਰਿਆ ਤਾਂ ਭਾਈ ਸਾਹਿਬ ਕਹਿ ਰਹੇ ਸਨ, "ਨਾਸਤਿਕ ਹਨ ਨਾਸਤਿਕ, ਜ਼ਾਤ ਪਾਤ ਨਹੀਂ ਮੰਨਦੇ, ਧਰਮ ਭ੍ਰਿਸ਼ਟ ਕਰਦੇ ਫਿਰਦੇ ਨੇ।" ਜ਼ੈਲਦਾਰ ਸਾਹਿਬ ਕੁਝ ਹੋਰ ਸੋਚ ਰਿਹਾ ਸੀ। ਸਾਹਮਣੇ ਘਰੋਂ ਕਰਮੂ ਨੂੰ ਆਵਾਜ਼ ਮਾਰੀ ਤੇ ਕੰਨ ਵਿੱਚ ਕਹਿ ਕੇ ਉਸ ਨੂੰ ਨੌਜਵਾਨ ਦੇ ਮਗਰ ਪਰਛਾਵੇਂ ਵਾਂਗ ਲਾ ਦਿੱਤਾ। ਕੰਮੀਆਂ ਦੀ ਪੱਤੀ ਦੇ ਮੋੜ 'ਤੇ ਮੁੰਡੇ ਖੇਡ ਰਹੇ ਸਨ। ਨੌਜਵਾਨ ਨੇ ਪੁੱਛਿਆ, "ਕੋਈ ਕੇਹਰ ਸਿੰਘ ਹੈ ਇਸ ਪੱਤੀ ਵਿੱਚ?" ਮੁੰਡੇ ਖੇਡ ਛੱਡ ਕੇ ਇਕੱਠੇ ਹੋ ਗਏ। ਸੋਚ-ਸੋਚ ਕੇ ਤੇ ਇੱਕ ਦੂਸਰੇ ਨੂੰ ਪੁੱਛ-ਪੁਛਾ ਕੇ ਕਹਿਣ ਲੱਗੇ, "ਕੇਹਰ ਸਿੰਘ ਤੇ ਇੱਥੇ ਕੋਈ ਨਹੀਂ। ਹਾਂ, ਕੇਹਰ ਸਿੰਘ ਹੈ ਜੱਟ, ਦੂਸਰੀ ਪੱਤੀ।"
ਲਾਲ ਸਿੰਘ? ਉਸ ਫੇਰ ਪੁੱਛਿਆ। "ਉਹ ਤੇ ਸਾਰੇ ਪਿੰਡ ਵਿੱਚ ਕੋਈ ਨਹੀਂ," ਇੱਕ ਸਿਆਣੇ ਮੁੰਡੇ ਨੇ ਕਿਹਾ। "ਕੋਈ ਨਾਮਾ, ਸੰਤੂ, ਹਸੂ, ਚਾਗਾ, ਦੌਲਾ ਕੋਈ ਨਹੀਂ?" "ਸੰਤੂ ਤੇ ਹੈਗਾ ਇੱਕ," ਇੱਕ ਮੁੰਡੇ ਨੇ ਆਖਿਆ। ਕਰਮੂ, ਜਿਹੜਾ ਹੁਣ ਉੱਥੇ ਪਹੁੰਚ ਚੁੱਕਾ ਸੀ, ਬੋਲ ਉੱਠਿਆ, "ਸੰਤੂ ਕਿਹੜਾ ਓਏ ਰਹਿਮਿਆ?" "ਭਾਊ, ਉਹ ਸੰਤਾ ਸਿਉਂ ਪੈਂਚ।" "ਹਾਹੋ, ਠੀਕ ਆ, ਸੰਤਾ ਮਾਹਿਰ। ਤੇ ਤੂੰ ਮੁੱਖ ਉਹਨਾਂ ਦੇ ਘਰ ਜਾਣਾ ਵਾ? ਆ ਮੈਂ ਛੱਡ ਆਵਾਂ ਤੈਨੂੰ ਭਾਊ," ਕਰਮੂ ਨੇ ਆਖਿਆ ਤੇ ਉਸ ਨੂੰ ਮਗਰ ਲੈ ਤੁਰਿਆ। ਇੱਕ ਨਿੱਕਾ ਜਿਹਾ ਲਿੰਬਿਆ ਪੋਚਿਆ ਘਰ ਸੀ, ਜਿਸ ਦੇ ਬੂਹੇ ਅੱਗੇ ਲਿਜਾ ਕੇ ਕਰਮੂ ਨੇ ਕਿਹਾ, "ਆਹ ਈ ਸੰਤੇ ਦਾ ਘਰ, ਵਾਜ ਮਾਰ ਲੈ ਮੱਖ।" ਹਾਲੀ ਖੱਦਰਪੋਸ਼ ਨੇ "ਸਰਦਾਰ ਸੰਤਾ ਸਿੰਘ, ਸਰਦਾਰ ਸੰਤਾ ਸਿੰਘ" ਕਰਕੇ ਵਾਜਾਂ ਮਾਰਨੀਆਂ ਸ਼ੁਰੂ ਹੀ ਕੀਤੀਆਂ ਸਨ ਕਿ ਕਰਮੂ ਨਾਲ ਦੇ ਘਰ ਜਾ ਵੜਿਆ। ਝੀਤਾਂ ਵਿੱਚੋਂ ਡਿਉਢੀ ਵਿੱਚ ਕੰਬਦਾ ਚਾਨਣ ਆਉਂਦਾ ਦਿਸਿਆ ਤੇ ਨਾਲ ਹੀ ਕਿਸੇ ਬਰੀਕ ਜ਼ਨਾਨਾ ਆਵਾਜ਼ ਵਿੱਚ ਆਖਿਆ, "ਜੀ, ਇਹ ਸਰਦਾਰ ਸੰਤਾ ਸਿੰਘ ਦਾ ਘਰ ਨਹੀਂ?" "ਉਹਨਾਂ ਦਾ ਘਰ ਦੂਸਰੀ।" ਪਿੰਡ-ਪਿੰਡ ਫਿਰਨ ਵਾਲੇ ਨੌਜਵਾਨ ਨੇ ਹੈਰਾਨ ਹੋ ਕੇ ਪੁੱਛਿਆ, "ਤਾਂ ਕੀ ਇਹ ਸਰਦਾਰ ਸੰਤਾ ਸਿੰਘ ਪੈਂਚ ਦਾ ਘਰ ਨਹੀਂ?" "ਪੈਂਚ ਦਾ ਘਰ ਤਾਂ ਇਹੋ ਹੈ ਜੀ, ਦੂਜਾ ਨੰਬਰਦਾਰ ਹੈ। ਮੈਂ ਤਾਂ ਸੰਤਾ ਸਿੰਘ ਮਹਿਰੇ ਦੇ ਜਾਣਾ ਹੈ।" ਬੇਘਰ ਨੌਜਵਾਨ ਨੇ ਗੱਲ ਨੂੰ ਸਾਫ਼ ਕਰਨ ਦੇ ਖ਼ਿਆਲ ਨਾਲ ਕਿਹਾ। ਬੂਹਾ ਖੁੱਲ੍ਹ ਗਿਆ। ਦੀਵੇ ਦੀ ਲਾਟ ਨੂੰ ਹਵਾ ਦੀ ਮਾਰ ਤੋਂ ਬਚਾਉਣ ਲਈ ਜੋ ਲੰਮਾ ਹੱਥ ਓਟ ਦਾ ਕੰਮ ਦੇ ਰਿਹਾ ਸੀ, ਉਹ ਚਾਨਣ ਨੂੰ ਪਰਤਾ ਕੇ ਉਸ ਮੁਟਿਆਰ ਦੇ ਸੋਹਣੇ ਚਿਹਰੇ 'ਤੇ ਵੀ ਪਾ ਰਿਹਾ ਸੀ। ਮਨਚਲੇ ਨੌਜਵਾਨ ਦੇ ਦਿਲ ਵਿੱਚ ਖ਼ਿਆਲ ਗੁਜ਼ਰਿਆ, ਇਸ ਨੂੰ ਕਹਿੰਦੇ ਹਨ ਸੂਰਜ ਨੂੰ ਦੀਵਾ ਦਿਖਾਉਣਾ। ਕੁਝ ਅਰਧ ਘਬਰਾਹਟ ਜਿਹੀ ਹਾਲਤ ਵਿੱਚ ਉਸ ਕਿਹਾ, "ਮੈਂ ਉਹਨਾਂ ਦਾ ਪ੍ਰਾਹੁਣਾ ਹਾਂ।" ਕੁੜੀ ਝੱਟ ਖੁੱਲ੍ਹੇ ਤਾਕ ਦੇ ਓਹਲੇ ਹੋ ਗਈ ਤੇ ਦੀਵਾ ਉਸ ਦੇ ਹੱਥੋਂ ਡਿੱਗ ਪਿਆ। ਕੁਝ ਚਿਰ ਮਗਰੋਂ ਹਨੇਰੇ ਵਿੱਚੋਂ ਕੰਬਦੀ ਦੱਬੀ ਹੋਈ ਆਵਾਜ਼ ਆਈ, "ਬਾਪੂ ਜੀ ਘਰ ਨਹੀਂ ਹਨ।" "ਮੈਂ ਆ ਗਿਆ ਪੁੱਤਰ," ਖ਼ਾਨਾ-ਬਦੋਸ਼ ਨੌਜਵਾਨ ਨੇ ਕੋਲ ਪਹੁੰਚ ਰਹੇ ਕਦਮਾਂ ਦੀ ਆਵਾਜ਼ ਨਾਲ ਸੁਣਿਆ। ਪਲਕ ਮਗਰੋਂ ਉਸੇ ਕਿਰਪਾਨਧਾਰੀ ਨੇ ਕੋਲ ਪਹੁੰਚ ਕੇ ਪੁੱਛਿਆ, "ਕਿਸ ਨੂੰ ਮਿਲਣਾ ਜੇ ਸਰਦਾਰ ਜੀ?" "ਤੁਹਾਨੂੰ। ਮੈਂ ਅੱਜ ਦੀ ਰਾਤ ਤੁਹਾਡੇ ਕੱਟਣੀ ਚਾਹੁੰਦਾ ਹਾਂ।" ਧੰਨ ਭਾਗ ਜੋ ਸੇਵਕ ਕਿਸੇ ਕੰਮ ਆ ਸਕੇ। ਤੇ ਫੇਰ ਅੰਦਰ ਹੋ ਕੇ ਉਸ ਕਿਹਾ, "ਏ ਮੁੰਨੋ, ਕੋਈ ਗੁਰਮੁਖ ਰਾਤੀਂ ਸਾਡੇ ਘਰ ਪ੍ਰਸ਼ਾਦ ਛਕੇਗਾ ਤੇ ਰਾਤ ਰਹੇਗਾ। ਅੱਜ ਦੀਵਾ ਨਹੀਂ ਬਾਲਿਆ?" "ਬਾਪੂ ਜੀ, ਹੁਣੇ ਹੀ ਬੁਝਿਆ ਹੈ, ਬਾਲਣ ਲੱਗੀ ਆਂ।" ਝੱਟ ਮਗਰੋਂ ਚੁੱਲ੍ਹੇ ਦੀ ਲਾਟ ਨਾਲ ਪੱਛੀ ਨੇ ਜਗ ਕੇ ਰਸੋਈ ਵਿੱਚ ਚਾਨਣ ਕਰ ਦਿੱਤਾ ਤੇ ਦੀਵਾ ਜਗਾ ਕੇ ਕੁੜੀ ਨੇ ਕੰਧ ਵਿੱਚ ਗੱਡੇ ਦੀਵਟ 'ਤੇ ਰੱਖ ਦਿੱਤਾ। ਜਦ ਦੋਵੇਂ ਜਣੇ ਡਿਉਢੀ ਪਾਰ ਕਰਕੇ ਛੱਤੀ ਹੋਈ ਰਸੋਈ ਪਾਸ ਪਹੁੰਚੇ ਤਾਂ ਸੰਤਾ ਸਿੰਘ ਨੇ ਨੌਜਵਾਨ ਦੇ ਮੂੰਹ ਵੱਲ ਚੰਗੀ ਤਰ੍ਹਾਂ ਦੇਖ ਕੇ ਕੁੜੀ ਨੂੰ ਕਿਹਾ, "ਜੰਗੀਰੋ, ਬਾਰਾਂ ਵਿੱਚ ਪ੍ਰਾਹੁਣਾ ਜਵਾਈ ਨੂੰ ਆਖਣ ਲੱਗ ਪਏ ਨੇ। ਦੇਸ ਵੱਲ ਪ੍ਰਾਹੁਣਾ ਕਿਸੇ ਸਾਕ ਸੰਬੰਧੀ ਜਾਂ ਰਾਤ ਕੱਟਣ ਵਾਲੇ ਨੂੰ ਆਖਦੇ ਨੇ, ਹੋਰ ਕੋਈ ਗੱਲ ਨਹੀਂ। ਤੇ ਕੀ ਚਾੜ੍ਹਿਆ ਏ ਮੁੰਨੋ?" "ਦਾਲ," ਉਸ ਆਖਿਆ ਤੇ ਖ਼ਬਰੇ ਕੀ ਸੋਚ ਕੇ ਪਹਿਲਾਂ ਨਾਂ ਨਾ ਲਿਆ। ਪਿਓ ਸਮਝ ਗਿਆ ਤੇ ਪਰਨੇ ਮੋਢੇ ਤੋਂ ਲਾਹ ਕੇ ਆਖਣ ਲੱਗਾ, "ਆਹ ਦੋ ਆਲੂ ਤੇ ਪਰਨਾ। ਅੰਦਰੋਂ ਇੱਕ ਅੱਧੀ ਵੜੀ ਕੱਢ ਕੇ ਪ੍ਰਾਹੁਣੇ ਲਈ ਭੁੰਨ ਲਓ। ਆਓ ਸਰਦਾਰ ਜੀ।"
ਅਸੀਂ ਵੀ ਇੱਥੇ ਹੀ ਬੈਠ ਜਾਈਏ, ਅੱਗ ਸੇਕਣ ਦੀ ਇਹੋ ਈ ਰੁੱਤ ਹੁੰਦੀ ਆ। ਮੁੰਨੋ, ਦੇ ਪੀੜ੍ਹੀ ਪ੍ਰਾਹੁਣੇ ਨੂੰ।" ਕੁੜੀ ਨੇ ਚੁੱਪ-ਚਾਪ ਸਿਰ ਨੀਵਾਂ ਕੀਤਾ, ਪੀੜ੍ਹੀ ਥੱਲਿਓਂ ਕੱਢ ਕੇ ਅੱਗੇ ਰੱਖ ਦਿੱਤੀ। ਨੌਜਵਾਨ ਨੇ ਪੀੜ੍ਹੀ ਚੁੱਕ ਕੇ ਘਰ ਦੇ ਮਾਲਕ ਅੱਗੇ ਰੱਖ ਕੇ ਬੈਠਣ ਲਈ ਆਖਿਆ, ਪਰ ਉਹ ਲਾਗੇ ਪਏ ਮੂਹੜੇ 'ਤੇ ਬੈਠ ਚੁੱਕਾ ਸੀ। ਲਾਚਾਰ ਉਸ ਨੂੰ ਪੀੜ੍ਹੀ 'ਤੇ ਬੈਠਣਾ ਪਿਆ ਤੇ ਕੁੜੀ ਅੰਦਰੋਂ ਹੋਰ ਪੰਛੀਆਂ ਦਾ ਮੂਹੜਾ ਲੈ ਕੇ ਬੈਠ ਗਈ। ਨੌਜਵਾਨ ਨੇ ਬਾਪੂ ਨੂੰ ਕਹਿ ਕੇ ਧੀ ਨੂੰ ਸੁਣਾਇਆ, "ਤੁਸੀਂ ਆਲੂਆਂ ਦੀ ਖੇਚਲ ਨਾ ਕਰੋ ਮੇਰੇ ਲਈ, ਤੁਹਾਡੀ ਛੋਲਿਆਂ ਦੀ ਦਾਲ ਹੀ ਸ਼ਾਹੀ ਖਾਣਿਆਂ ਦੇ ਬਰਾਬਰ ਹੈ। ਲਗਾਤਾਰ ਕੰਮੀਆਂ ਦਾ ਪ੍ਰਾਹੁਣਾ ਬਣ-ਬਣ ਕੇ ਮੈਂ ਦਾਲਾਂ, ਅਚਾਰ, ਗੰਢਿਆਂ ਨਾਲ ਰੋਟੀ ਖਾਣ ਦਾ ਆਦੀ ਹੋ ਗਿਆਂ।" ਕੁੜੀ ਨੇ ਆਪਣੀ ਇਸ ਚੁੱਪ ਨੂੰ ਤੋੜਦਿਆਂ ਕਿਹਾ, "ਲਓ ਖਾਂ, ਖੇਚਲ ਕਾਹਦੀ ਐ? ਮੇਰਾ ਮੂੰਹ ਵੀ ਅੱਜ ਸੁਆਦ ਮੰਗਦਾ ਸੀ। ਦੋ ਆਲੂ ਦੀਵਾਨ ਕਰਾੜ ਦਿਓਂ ਫੜੀ ਆਇਆਂ। ਵੜੀਆਂ ਘਰ ਦੀਆਂ ਨੇ, ਕੋਈ ਤੁਹਾਡੇ ਨਾਲ ਉਚੇਚ ਤੇ ਨਹੀਂ ਕੀਤੀ?" ਪੈਂਚ ਨੇ ਆਖਿਆ। "ਤੁਹਾਡੀ ਮਰਜ਼ੀ," ਨੌਜਵਾਨ ਨੇ ਕਿਹਾ ਤੇ ਲੱਕੜ ਹਿਲਾ ਕੇ ਅਗਾਂਹ ਕਰ ਦਿੱਤੀ। ਕੁੜੀ ਬੋਲੀ, "ਬਾਪੂ ਜੀ, ਅੱਜ ਧਾਰ ਤੁਸੀਂ ਕੱਢ ਲਓ, ਦਾਲ ਤੇ ਹੋ ਗਈ ਐ, ਮੈਂ ਆਲੂ ਬਣਾ ਲਵਾਂ। ਮਹੀਂ ਖੁਰਲੀ 'ਤੇ ਕਾਹਲੀ ਪਈ ਹੋਈ ਸੀ ਤੇ ਕੱਟਾ ਉਸ ਤੋਂ ਵੀ ਵੱਧ ਕਾਹਲਾ। ਨਿੱਕੀ ਬਲਟੋਹੀ ਲੈ ਕੇ ਜਦੋਂ ਪੈਂਚ ਮਹੀਂ ਚੋਣ ਉੱਠਿਆ ਤਾਂ ਕੱਟਾ ਫੜਨ ਲਈ ਨੌਜਵਾਨ ਵੀ ਨਾਲ ਤੁਰਿਆ। "ਪਰ ਤੁਸੀਂ ਬੈਠੋ, ਆਰਾਮ ਕਰੋ, ਕਾਕਾ ਥੱਕਿਆ ਹੋਵੇਗਾ," ਆਖ ਕੇ ਜਗੀਰੋ ਦੇ ਬਾਪੂ ਨੇ ਉਸ ਨੂੰ ਉੱਥੇ ਬੈਠਣ ਲਈ ਮਜਬੂਰ ਕੀਤਾ। ਕੁੜੀ ਉੱਠ ਕੇ ਅੰਦਰੋਂ ਵਲੈਤੀ ਨਮੂਨੇ ਦਾ ਚਾਕੂ ਤੇ ਚਾਰ ਵੜੀਆਂ ਫੜ ਲਿਆਈ। ਆਲੂ ਖੋਲ੍ਹ ਕੇ ਉਸ ਛਿੱਲਣੇ ਸ਼ੁਰੂ ਕੀਤੇ। ਮੁੰਡੇ ਨੇ ਕਿਹਾ, "ਮੈਂ ਆਲੂ ਛਿੱਲ ਲੈਂਦਾ ਹਾਂ ਜੀ, ਤੁਸੀਂ ਹੋਰ ਕੰਮ ਕਰ ਲਵੋ।" ਕੁੜੀ ਨੇ ਨੀਵੀਂ ਨਜ਼ਰ ਨਾਲ ਬਿਨਾਂ ਕੁਝ ਕਿਹਾਂ ਆਲੂਆਂ ਵਾਲਾ ਭਾਂਡਾ ਤੇ ਚਾਕੂ ਨੌਜਵਾਨ ਨੂੰ ਫੜਾ ਦਿੱਤੇ ਤੇ ਆਪ ਹਾਰਿਆਂ ਤੋਂ ਕੁੰਡੀ ਡੰਡਾ ਲਾਹ ਕੇ ਮਿਰਚਾਂ ਪੀਸਣ ਲੱਗ ਪਈ। ਮਿਰਚਾਂ ਇੱਕ ਜਾਨ ਕਰਕੇ ਦਾਤੀ ਨਾਲ ਗੰਢੇ ਚੀਰ ਕੇ ਉਹ ਕੁੰਡੇ ਵਿੱਚ ਸੁੱਟਣ ਲੱਗੀ ਸੀ ਜਦ ਨੌਜਵਾਨ ਨੇ ਕਿਹਾ, "ਕੁੱਟ ਕੇ ਮਸਾਲਾ ਪਾਇਆਂ ਬਹੁਤੀ ਮਿਹਨਤ ਹੋਵੇਗੀ। ਗੰਢੇ ਲਾਲ ਕਰਕੇ ਮਸਾਲਾ ਕਿਉਂ ਨਹੀਂ ਬਣਾ ਲੈਂਦੇ?" ਕੁੜੀ ਨੇ ਕੁੰਡੇ ਵਿੱਚ ਗੰਢੇ ਸੁੱਟਣੇ ਬੰਦ ਕਰ ਦਿੱਤੇ। ਕਾੜ੍ਹਨੀ ਵਿੱਚ ਕੜਛੀ ਮਾਰ ਕੇ ਉਸ ਦਾਲ ਲਾਹ ਲਈ। ਇੰਨੇ ਨੂੰ ਮਹੀਂ ਚੋ ਕੇ ਪੈਂਚ ਆ ਗਿਆ। ਕੁਝ ਦੁੱਧ ਉਸ ਕਾੜ੍ਹਨੇ ਵਿੱਚ ਪਾ ਦਿੱਤਾ ਤੇ ਬਾਕੀ ਉਸ ਬਲਟੋਹੀ ਵਿੱਚ ਹੀ ਢੱਕ ਕੇ ਹਾਰਿਆਂ 'ਤੇ ਰੱਖ ਦਿੱਤਾ। ਕੁੜੀ ਨੇ ਤਾਂਬਿਆ ਚੁੱਲ੍ਹੇ 'ਤੇ ਰੱਖ ਕੇ ਖੁੱਲ੍ਹਾ ਢੱਕਣ ਛੱਡ ਦਿੱਤਾ। ਸ਼ਾਹ ਸੜਨ ਤੋਂ ਪਿੱਛੋਂ ਉਸ ਵੜੀਆਂ ਵਿੱਚੋਂ ਲਾਲ ਕਰਕੇ ਕੱਢ ਲਈਆਂ। ਕੁਤਰੇ ਹੋਏ ਗੰਢੇ ਸੁੱਟ ਕੇ ਉਸ ਕੇਸਰੀ ਕਰ ਲਏ ਤੇ ਪਾਣੀ ਤੇ ਸੁੱਕਾ ਮਸਾਲਾ ਪਾ ਕੇ ਮਸਾਲਾ ਤਿਆਰ ਕਰਨ ਮਗਰੋਂ ਆਲੂ ਵਿੱਚ ਭੁੰਨ ਕੇ ਪਾਣੀ ਪਾ ਦਿੱਤਾ। ਪੈਂਚ ਨੇ, ਜੋ ਮੂਹੜੇ 'ਤੇ ਚੁੱਪ ਕਰਕੇ ਬੈਠਾ ਸੀ, ਗੱਲ ਸ਼ੁਰੂ ਕੀਤੀ, "ਮੁੰਨੋ ਸਾਡੇ ਘਰ ਦੇ ਕੰਮਾਂ ਵਿੱਚ ਸੁਘੜ ਹੈ। ਰੋਟੀ ਤੇ ਬੜੀ ਸੋਹਣੀ ਪਕਾਉਂਦੀ ਹੈ। ਪਹਿਲਾਂ ਗੁਰਦੁਆਰੀਆ ਵਿਚਾਰਾ ਬੜਾ ਚੰਗਾ ਸੀ, ਉਸ ਕੋਲੋਂ ਇਸ ਗੁਰਮੁਖੀ ਦੀਆਂ ਪੰਜ ਚਾਰ ਕਿਤਾਬਾਂ ਪੜ੍ਹੀਆਂ ਸਨ ਤੇ ਪਾਠ ਵੀ ਕਰ ਲੈਂਦੀ ਹੈ। ਸੋਢੀਆਂ ਦੀ ਨੂੰਹ ਲਾਇਲਪੁਰ ਵੱਡੀ ਮਾਸਟਰਾਣੀ ਹੈ। ਉਹ 2 ਕੁ ਵਰ੍ਹੇ ਹੋਏ ਤਾਂ 6 ਕੁ ਮਹੀਨੇ ਚੱਕ ਰਹੀ ਸੀ। ਉਸ ਨੇ ਇਸ ਨੂੰ ਕਈ ਕਿਤਾਬਾਂ ਪੜ੍ਹਾ ਛੱਡੀਆਂ।
ਅੰਗਰੇਜ਼ੀ ਦਾ ਕਾਇਦਾ ਵੀ ਲਾਇਆ ਸੀ, ਪਰ ਫੇਰ ਉਹ ਚਲੀ ਗਈ। ਮੇਰੇ ਕੋਲ ਵੀ ਇਸ ਵੇਲੇ ਇਸ ਦੇ ਬਿਨਾਂ ਕੋਈ ਨਹੀਂ। ਕੁੜੀ ਵਰ ਪ੍ਰਵਾਨ ਹੈ। ਕੁੜੀ ਆਪਣੀ ਤਾਰੀਫ਼ ਸੁਣ ਕੇ ਆਪਣੀ ਖੁਸ਼ੀ 'ਤੇ ਪਰਦਾ ਪਾਈ ਜਾ ਰਹੀ ਸੀ। ਇੱਥੇ ਪਹੁੰਚ ਕੇ ਉਸ ਦੀਆਂ ਗੋਰੀਆਂ ਅਣਛੋਹ ਗੱਲ੍ਹਾਂ 'ਤੇ ਇੱਕ ਐਸੀ ਗੂੜ੍ਹੀ ਲਾਲੀ ਫਿਰ ਗਈ, ਜਿਸ ਨੂੰ ਨੌਜਵਾਨ ਨੇ ਦੀਵੇ ਦੇ ਮੱਧਮ ਚਾਨਣ ਵਿੱਚ ਵੀ ਦੇਖ ਲਿਆ। ਸੰਤਾ ਸਿੰਘ ਨੇ ਗੱਲ ਜਾਰੀ ਰੱਖੀ। ਆਪਣੀ ਬਰਾਦਰੀ ਵਿੱਚ ਸਾਨੂੰ ਕੋਈ ਇਸ ਦੇ ਲਾਇਕ ਵਰ ਲੱਭਦਾ ਨਹੀਂ। ਬੜੀ ਕੁੜੱਕੀ ਵਿੱਚ ਫਾਥੇ ਹਾਂ। ਹੋਰ ਉਡੀਕ ਵੀ ਨਹੀਂ ਹੁੰਦਾ। ਜੁਆਨ ਜਹਾਨ ਹੀ ਹੋਈ। ਮਾਂ ਤੇ ਵਿਚਾਰੀ ਦੀ 5 ਵਰ੍ਹਿਆਂ ਦੀ ਛੱਡ ਕੇ ਮਰ ਗਈ ਸੀ। ਤੇ ਤੁਸੀਂ ਕਿਸੇ ਹੋਰ ਬਰਾਦਰੀ ਵਿੱਚ ਵਿਆਹ ਕਰ ਦਿਓ, ਨੌਜਵਾਨ ਨੇ ਆਖਿਆ। ਨਹੀਂ ਨਾ ਬਣਦਾ। ਮੁੰਡੇ ਦਾ ਵੱਡਾ ਭਰਾ ਕਾਲੀ ਮਿੱਟੀ ਫਿੱਟਰ ਹੈ, ਲਿਖਿਆ ਸੀ, ਹੁਣ ਮਿਸਤਰੀ ਬਣਨ ਵਾਲਾ ਹੈ। ਉਸ ਨੂੰ ਵੀ ਵਿਆਹੁਣਾ ਹੋਇਆ। ਜੇ ਕੁੜੀ ਹੋਰ ਬਰਾਦਰੀ ਵਿੱਚ ਵਿਆਹ ਦਈਏ ਤੇ ਆਪਣੀ ਬਰਾਦਰੀ ਅੰਨ ਪਾਣੀ ਛੇਕ ਦਿੰਦੀ ਹੈ ਤੇ ਦੂਸਰੀਆਂ ਬਰਾਦਰੀਆਂ ਵਾਲੇ ਧੀਆਂ ਲੈਂਦੇ ਨਹੀਂ, ਪਰ ਦਿੰਦੇ ਨਹੀਂ। ਲੈ ਲੈਂਦੇ ਨੇ, ਪਰ ਦਿੰਦੇ ਨਹੀਂ। ਮੈਂ ਕਹਿਣਾ, ਗੁਰੂ ਨਾਨਕ ਨੇ ਤਾਂ ਚਾਰੇ ਵਰਨ ਇੱਕੋ ਕੀਤੇ ਤੇ ਦਸਵੇਂ ਪਾਤਸ਼ਾਹ ਨੇ ਸਾਰਿਆਂ ਨੂੰ ਸਾਂਝਾ ਬਾਟਾ ਅੰਮ੍ਰਿਤ ਦਾ ਪਿਆਇਆ। ਅਸੀਂ ਅੱਜ ਕੱਲ੍ਹ ਦੇ ਸਿੱਖ ਉਹਨਾਂ ਦੇ ਉਪਦੇਸ਼ ਬਾਣੀ ਤੋਂ ਮੁਨਕਰ ਕਿਉਂ ਹੁੰਦੇ ਹਾਂ? ਨੌਜਵਾਨ ਕੁਝ ਪ੍ਰੇਰਿਤ ਜਿਹਾ ਹੋ ਕੇ ਬੋਲਿਆ, ਸਿੱਖੀ ਵਿੱਚ ਪੂਰਾ ਕੌਣ ਹੈ? ਅਸਲੀ ਸਿੱਖੀ ਕਿਰਤ ਕਰਨਾ ਦੱਸਦੀ ਹੈ। ਸਿੱਖ ਕਿਰਤੀ ਨੂੰ ਕਮੀਨ ਕਹਿੰਦੇ ਹਨ, ਉਹਨਾਂ ਦੀ ਨਿਰਾਦਰੀ ਕਰਦੇ ਹਨ। ਜ਼ਿਮੀਂਦਾਰਾਂ ਦੀਆਂ ਜੇ ਬੁੱਤੀਆਂ ਨਾ ਸਾਰਨ ਤਾਂ ਉਹਨਾਂ ਲਈ ਜੰਗਲ ਪਾਣੀ ਜਾਣਾ ਮੁਸ਼ਕਲ ਕਰ ਦਿੰਦੇ ਹਨ। ਇਹ ਵਾਹਿਗੁਰੂ ਦੇ ਬੰਦੇ ਵਾਹਿਗੁਰੂ ਦੇ ਬੱਚਿਆਂ ਦਾ ਜਿਉਣਾ ਹਰਾਮ ਕਰ ਦਿੰਦੇ ਹਨ। ਉਹਨਾਂ ਦੀਆਂ ਬੇਪੱਤੀਆਂ ਕਰਕੇ ਧਰਮ ਦੇ ਆਗੂ ਬਣੇ ਰਹਿੰਦੇ ਹਨ। ਹਿੰਦ ਦੀ ਆਜ਼ਾਦੀ ਲਈ ਕਿਰਤੀਆਂ ਦਾ ਅੰਦੋਲਨ ਕਿਸਾਨਾਂ ਦੇ ਅੰਦੋਲਨ ਤੋਂ ਬਹੁਤਾ ਜ਼ਰੂਰੀ ਹੈ। ਜੱਟ ਜ਼ਿਮੀਂਦਾਰ, ਮਲਕੀਅਤ ਵਾਲਾ ਕਿਸਾਨ ਸਭ ਸਰਮਾਏਦਾਰ ਹਨ। ਜਦ ਇਹ ਆਪਣੀ ਅੱਡੀ ਥੱਲੇ ਅੱਧੇ ਹਿੰਦੁਸਤਾਨ ਨੂੰ ਦਬਾਈ ਰੱਖਣਾ ਚਾਹੁੰਦੇ ਹਨ ਤਾਂ ਇਹਨਾਂ ਨੂੰ ਆਜ਼ਾਦੀ ਕਿਵੇਂ ਮਿਲ ਸਕਦੀ ਹੈ? ਕੀ ਤੂੰ ਸੋਸ਼ਲਿਸਟ ਹੈਂ? ਪੈਂਚ ਨੇ ਗੁੱਸੇ ਨਾਲ ਪੁੱਛਿਆ। ਨਹੀਂ, ਮੈਂ ਸਿੱਖ ਹਾਂ। ਗੁਰੂ ਨਾਨਕ ਦੇਵ ਜਗਤ ਗੁਰੂ ਨੇ ਭਾਈਚਾਰਕਵਾਦ ਨੂੰ ਜਨਮ ਦਿੱਤਾ ਸੀ। ਦੁਨੀਆ ਦੇ ਲੋਕ ਇੱਕ ਵੱਡੇ ਭਾਈਚਾਰੇ ਦੇ ਮੈਂਬਰ ਥਾਪੇ। ਭਾਈ ਬਾਲਾ, ਭਾਈ ਮਰਦਾਨਾ ਹੀ ਨਹੀਂ, ਭਾਈ ਸੰਤਾ ਸਿੰਘ ਵੀ ਹੈ ਤੇ ਕਿਰਤ ਕੋਈ ਨਫ਼ਰਤ ਕਰਨ ਵਾਲੀ ਸ਼ੈ ਨਹੀਂ। ਇੰਨੇ ਨੂੰ ਢੋਇਆ ਹੋਇਆ ਬੂਹਾ ਖੋਲ੍ਹ ਕੇ ਨਾਮੋ ਨੈਣ ਅੰਦਰ ਆ ਗਈ ਤੇ ਆਖਣ ਲੱਗੀ, ਜਗੀਰੋ ਕੁੜੇ, ਤੁਹਾਡੇ ਸਪਿਰਟ ਹੋਣੀ ਐ, ਮੁੰਡਾ ਕੌਡੀ ਖੇਡਦਾ ਰੋੜੀ ਤੋਂ ਰਗੜਾਂ ਲਾ ਲਿਆਇਆ। ਜਗੀਰੋ ਦੀਵਾ ਲੈ ਕੇ ਅੰਦਰ ਗਈ ਤੇ ਇੱਕ ਤੂੰਬਾ ਟਿੰਚਰ ਦਾ ਲਿਆ ਕੇ ਨਾਮੋ ਨੂੰ ਆਖਣ ਲੱਗੀ, ਭਾਬੀ, ਰਗੜਾਂ ਤੇ ਲੱਗੂ ਸਹੀ, ਪਰ ਆਰਾਮ ਕਰ ਦਿਓ ਜ਼ਰੂਰ। ਪ੍ਰਾਹੁਣੇ ਵੱਲ ਤਾੜ-ਤਾੜ ਕੇ ਵੇਖਦੀ ਉਹ ਵਾਪਸ ਚਲੀ ਗਈ ਤੇ ਜਗੀਰੋ ਬਾਹਰਲਾ ਬੂਹਾ ਬੰਦ ਕਰ ਆਈ। ਸੰਤਾ ਸਿੰਘ ਨੇ ਜ਼ੋਰ ਦੇ ਕੇ ਪੁੱਛਿਆ, ਕਾਕਾ, ਤੂੰ ਹੈ ਕੌਣ? ਮੈਂ ਆਦਮੀ ਹਾਂ, ਸਿੱਖ। ਇਹ ਤੇ ਮੈਨੂੰ ਵੀ ਦਿਸਦਾ ਹੈ, ਪਰ ਜਾਤ ਕੀ ਹੈ? ਸਿੱਖ। ਸਿੱਖ ਕੌਣ? ਤੁਸਾਂ ਵੀ ਉਹ ਗਲਤੀ ਕੀਤੀ। ਪੈਂਚ ਸ਼ਰਮਿੰਦਾ ਜਿਹਾ ਹੋ ਕੇ ਚੁੱਪ ਕਰ ਗਿਆ।
ਕੁੜੀ ਨੇ ਪਤੀਲੇ ਵਿੱਚ ਬੜੀਆਂ ਪਾ ਦਿੱਤੀਆਂ। "ਮੇਰੇ ਮਾਂ-ਪਿਓ ਖੱਤਰੀ ਹਨ," ਨੌਜਵਾਨ ਨੇ ਗੱਲ ਸਾਫ਼ ਕਰਨ ਲਈ ਆਖਿਆ। "ਤੁਸੀਂ ਕੁਝ ਪੜ੍ਹੇ ਹੋਏ ਹੋ?" "ਬੀ.ਏ।" "ਲੱਗਦੇ ਤੇ ਨਹੀਂ। ਬੀ.ਏ. ਪਾਸ ਤੇ ਬੰਦੇ ਹੋਰ ਤਰ੍ਹਾਂ ਦੇ ਹੁੰਦੇ ਨੇ।" "ਅਸਾਂ ਸਭ ਕੁਝ ਕਰਕੇ ਵੇਖ ਲਿਆ ਸਰਦਾਰ ਜੀ। ਸਾਡਾ ਦੇਸ਼ ਨੰਗ ਭੁੱਖ ਦੇ ਦੁੱਖੋਂ ਮਰੇ, ਇੱਜ਼ਤਾਂ ਵੇਚੇ ਤੇ ਅਸੀਂ ਵਿਦੇਸ਼ੀਆਂ ਦੀਆਂ ਬਾਂਦਰ ਨਕਲਾਂ ਕਰੀਏ, ਇਹ ਮੈਥੋਂ ਹੋ ਨਹੀਂ ਸਕਦਾ।" "ਤੁਸੀਂ ਕੰਮ ਕੀ ਕਰਦੇ ਹੋ?" "ਫਿਰਨਾ-ਤੁਰਨਾ, ਪ੍ਰਾਹੁਣੇ ਬਣਨਾ ਤੇ ਗੱਲਾਂ ਕਰਨੀਆਂ।" "ਖਾਂਦੇ ਕਿੱਥੋਂ?" "ਧਮਾਤੜਾਂ ਦੇ ਲੰਗਰਾਂ 'ਚੋਂ।" ਜਗੀਰੋ ਨੇ ਗੱਲਾਂ ਦਾ ਸਿਲਸਿਲਾ ਤੋੜਦਿਆਂ ਕਿਹਾ। "ਬਾਪੂ ਜੀ, ਤੁਸੀਂ ਕਿਹੜੀਆਂ ਗੱਲਾਂ ਵਿੱਚ ਪੈ ਗਏ? ਛੱਡੋ ਵੀ ਪਰੇ, ਆਲੂ ਤਿਆਰ ਨੇ, ਮੈਂ ਫੁਲਕਾ ਲਾਹੁਣ ਲੱਗੀ ਆਂ।" ਪਤੀਲਾ ਪਛੋਲੇ 'ਤੇ ਰੱਖ ਉਸ ਤਵਾ ਸੁੱਟਿਆ ਤੇ ਤੌਣ ਮੁੜ ਸਵਾਰ ਕੇ ਫੁਲਕੇ ਲਾਹੁਣੇ ਸ਼ੁਰੂ ਕੀਤੇ। ਨਿੱਕੇ-ਨਿੱਕੇ ਫੁਲਕੇ ਕੋਲਿਆਂ 'ਤੇ ਫੁਲਾ ਕੇ ਆਪਣਾ ਨਾਂ ਸੱਚ ਕਰੀ ਜਾ ਰਹੀ ਸੀ। ਥਾਲੀਆਂ ਲੱਗ ਕੇ ਸਾਹਮਣੇ ਆ ਗਈਆਂ। ਬਿਨ ਤੜਕੀ ਦਾਲ ਵਿੱਚੋਂ ਵੀ ਅੱਜ ਉਸ ਨੂੰ ਸੁਆਦ ਆ ਰਿਹਾ ਸੀ। ਆਪਣੇ 3 ਸਾਲਾਂ ਦੇ ਅਤਿਥੀ ਜੀਵਨ ਵਿੱਚ ਉਸ ਭਾਂਤ-ਭਾਂਤ ਦੇ ਖਾਣੇ ਖਾਧੇ ਸਨ, ਪਰ ਜਗੀਰੋ ਦੀਆਂ ਬੜੀਆਂ ਤੇ ਮੱਖਣ ਨਾਲ ਚੋਪੜੇ ਫੁਲਕਿਆਂ ਨਾਲੋਂ ਸਭ ਮਾਤ ਸਨ। ਖ਼ਬਰੇ ਉਹ ਸੁਆਦ ਜਗੀਰੋ ਦੀ ਸ਼ੋਅ ਨੇ ਦਿੱਤਾ ਸੀ ਜਾਂ ਉਹ ਆਪਣੇ ਅੰਦਰੋਂ ਕੱਢ ਰਿਹਾ ਸੀ। ਰੋਟੀ ਖਾ ਚੁੱਕਣ ਤੋਂ ਮਗਰੋਂ ਵੀ ਕੁੜੀ ਰੋਟੀਆਂ ਪਕਾਉਂਦੀ ਰਹੀ। ਪੈਂਚ ਨੇ ਦਲਾਨ ਵਿੱਚ ਮੰਜੇ ਡਾਹ ਕੇ ਨਿੱਘੇ ਬਿਸਤਰੇ ਵਿਛਾ ਦਿੱਤੇ ਤੇ ਪ੍ਰਾਹੁਣੇ ਨੂੰ ਅੰਦਰ ਆ ਜਾਣ ਵਾਸਤੇ ਕਿਹਾ। ਬਿਸਤਰਿਆਂ ਵਿੱਚ ਦੋਵੇਂ ਬੈਠੇ ਹੀ ਸਨ ਕਿ ਬਾਹਰ ਦਾ ਬੂਹਾ ਖੜਕਿਆ। ਪੈਂਚ ਨੇ ਬੂਹਾ ਖੋਲ੍ਹਿਆ। ਬਾਹਰ ਨਿੱਕਾ ਚੌਕੀਦਾਰ ਸੀ। ਪੁੱਛਣ ਲੱਗਾ, "ਅੱਜ ਤੁਹਾਡੇ ਕੋਈ ਰਾਤ ਬੰਦਾ ਆਇਆ?" ਸੰਤਾ ਸਿੰਘ ਨੇ ਪੁੱਛਿਆ, "ਕਿਉਂ?" "ਸੁੱਖ," ਚੌਕੀਦਾਰ ਨੇ ਕਿਹਾ। "ਮੇਰਾ ਤੇ ਫ਼ਰਜ਼ ਹੈ ਨਾ ਆਏ-ਗਏ ਦਾ ਖ਼ਿਆਲ ਰੱਖਣਾ, ਕੱਲ੍ਹ ਨੂੰ ਕੋਈ ਚੋਰੀ ਹੋ ਜਾਏ।" "ਨਹੀਂ ਓਏ ਭਾਈਆ, ਕੋਈ ਫ਼ਿਕਰ ਨਾ ਕਰ ਤੂੰ," ਪੈਂਚ ਨੇ ਕਿਹਾ। ਬੂਹਾ ਮਾਰ ਕੇ ਆਉਂਦਿਆਂ ਧੀ ਨੂੰ ਰੋਟੀ ਖਾਂਦਿਆਂ ਦੇਖ ਕੇ ਉਸ ਕਿਹਾ, "ਬਲਟੋਹੀ ਵਾਲਾ ਦੁੱਧ ਤੱਤਾ ਕਰ ਲਈਂ ਮੁੰਨੋ।" ਅੰਦਰ ਜਾ ਕੇ ਫੇਰ ਸੰਤ ਸਿੰਘ ਨਿੱਘਾ ਹੋ ਕੇ ਬਹਿ ਗਿਆ। ਪ੍ਰਾਹੁਣੇ ਨੇ ਪੁੱਛਿਆ, "ਕੌਣ ਚੌਕੀਦਾਰ ਸੀ?" ਪੈਂਚ ਸਵਾਲ ਸੁਣ ਕੇ ਹੈਰਾਨ ਸੀ। ਜਦ ਉਸ ਫਿਰ ਕਿਹਾ, "ਹਰ ਇੱਕ ਨੇ ਆਪੋ-ਆਪਣਾ ਕੰਮ ਕਰਨਾ ਹੈ। ਉਸ ਆਪਣਾ, ਤੁਸੀਂ ਆਪਣਾ ਤੇ ਮੈਂ ਆਪਣਾ। ਪਰ ਸਭ ਤੋਂ ਚੰਗਾ ਕੰਮ ਉਹ ਹੈ ਜੋ ਦੇਸ਼ ਤੇ ਕੌਮ ਦੇ ਮਨੁੱਖਾਂ ਦੇ ਭਲੇ ਲਈ ਹੋਵੇ।" ਸੰਤਾ ਸਿੰਘ ਦਾ ਸ਼ੱਕ ਜਾਂਦਾ ਰਿਹਾ। ਨੌਜਵਾਨ ਬੋਲਿਆ, "ਧੀ ਤੁਹਾਡੀ ਸਿਆਣੀ ਹੈ। ਇਸ ਨੂੰ ਹੋਰ ਪੜ੍ਹਾਓ। ਮੇਰਾ ਮਤਲਬ ਹੈ, ਹੋਰ ਕਿਤਾਬਾਂ ਪੜ੍ਹਨ ਨੂੰ ਦਿਓ। ਮੇਰੇ ਕੋਲ ਕੁਝ punjabi ਦੀਆਂ ਕਿਤਾਬਾਂ ਨੇ। ਇਹ ਆਪ ਪੜ੍ਹਨਗੇ ਤੇ ਤੁਹਾਨੂੰ ਸੁਣਾਉਣਗੇ। ਮੁੱਕ ਜਾਣਗੀਆਂ ਤੇ ਕੋਈ ਆ ਕੇ ਲੈ ਜਾਵੇਗਾ, ਹੋਰ ਦੇ ਜਾਵੇਗਾ।" "ਇਹਨਾਂ ਕਿਤਾਬਾਂ ਵਿੱਚ ਕੀ ਹੈ?" "kahaniyan, ਕਵਿਤਾਵਾਂ, ਲੇਖ। ਜਿਵੇਂ ਦਸਮ ਗੁਰੂ ਦੇ ਪੰਜ ਪਿਆਰੇ, ਸਿੱਖ ਭਾਈਚਾਰਾ ਤੇ ਸਮਾਜ, ਵਿਦੇਸ਼ੀ ਰਾਜ ਦੇ ਔਗਣ, ਰੱਬ ਦੀਆਂ ਦਾਤਾਂ ਤੇ ਬੰਦਿਆਂ ਦੀ ਕਾਣੀ ਵੰਡ।" "ਨਹੀਂ, ਸਾਨੂੰ ਇਹਨਾਂ ਦੀ ਲੋੜ ਨਹੀਂ।" "ਬਾਪੂ ਜੀ, ਲੈ ਲਵੋ, ਮੈਂ ਪੜ੍ਹਿਆ ਕਰਾਂਗੀ।" "ਪੜ੍ਹਿਆਂ ਚੰਗੇ ਖ਼ਿਆਲਾਂ ਦਾ ਅਸਰ ਹੁੰਦਾ ਹੈ, ਬੁਰਿਆਂ ਦਾ ਨਹੀਂ," ਜਗੀਰੋ ਨੇ ਬਾਹਰੋਂ ਕਿਹਾ। ਪੈਂਚ ਚੁੱਪ ਰਿਹਾ ਤੇ ਨੌਜਵਾਨ ਨੇ ਦੋ-ਚਾਰ ਕਿਤਾਬਾਂ ਉਸ ਨੂੰ ਫੜਾ ਦਿੱਤੀਆਂ। ਬਾਹਰ ਦੁੱਧ ਗਰਮ ਹੋ ਗਿਆ ਸੀ ਤੇ ਕੁੜੀ ਨੇ ਭਾਂਡੇ ਮਾਂਜਣੇ ਸ਼ੁਰੂ ਕੀਤੇ ਹੋਏ ਸਨ।
ਬਾਪੂ ਨੇ ਆਵਾਜ਼ ਦਿੱਤੀ, "ਪੁੱਤਰ, ਪ੍ਰਾਹੁਣੇ ਦੇ ਦੁੱਧ ਵਿੱਚ ਖੰਡ ਪਾਈਂ, ਕਿਤੇ ਕੱਚਾ ਮਿੱਠਾ ਨਾ ਪਾ ਲਿਆਈਂ।" "ਨਹੀਂ ਬਾਪੂ ਜੀ, ਮੈਂ ਤੇ ਤੁਹਾਡੇ ਦੁੱਧ ਵਿੱਚ ਵੀ ਖੰਡ ਹੀ ਪਾਈ ਹੈ।" ਨੌਜਵਾਨ ਨੇ ਕਿਹਾ, "ਦੁੱਧ ਦੀ ਖੇਚਲ ਨਾ ਕਰੋ, ਮੈਂ ਦੁੱਧ ਬਹੁਤ ਘੱਟ ਪੀਂਦਾ ਹਾਂ। ਕਿਉਂ, ਚਾਹ ਪੀਂਦੇ ਹੋ? ਬਣਵਾ ਦਈਏ?" "ਨਹੀਂ, ਚਾਹ ਦੇ ਤੇ ਮੈਂ ਲਾਗੇ ਵੀ ਨਹੀਂ ਜਾਂਦਾ। ਉਂਜ ਮੈਂ ਸੋਚਦਾ ਹਾਂ, ਜੇ ਸਾਰੇ ਹਿੰਦੁਸਤਾਨੀ ਦੁੱਧ ਪੀਣ ਤਾਂ ਮਸੀਂ ਸਾਰਿਆਂ ਨੂੰ ਇੱਕ-ਇੱਕ ਚਿਮਚਾ ਹਿੱਸੇ ਆਏ। ਜਿੱਦਣ ਅਸੀਂ ਛੰਨਾ ਭਰ ਕੇ ਪੀ ਜਾਂਦੇ ਹਾਂ ਤਾਂ ਖ਼ਬਰੇ ਕਿੰਨੇ ਗਰੀਬਾਂ ਦਾ ਹਿੱਸਾ ਵੀ ਪੀ ਜਾਂਦੇ ਹਾਂ। ਸਾਡੇ ਭਰਾ ਭੁੱਖੇ ਮਰਦੇ ਹਨ। ਸਾਡੇ ਮਾਮਲਿਆਂ 'ਤੇ ਟੈਕਸਾਂ ਦੇ ਵਿਹਲੜ ਦਸਤਖ਼ਤ ਕਰਨ ਵਾਲੇ ਵਿਦੇਸ਼ੀ ਹੁਕਮਰਾਨ ਪਲਦੇ ਹਨ। ਸਾਡਾ ਮੱਖਣ ਉਹਨਾਂ ਦੇ ਬਦਚਲਨ ਕੈਦੀਆਂ ਨੂੰ ਮਿਲ ਸਕਦਾ ਹੈ, ਭਲੇਮਾਣਸ ਹਿੰਦੁਸਤਾਨੀ ਨੂੰ ਨਹੀਂ। ਜਿੱਥੇ ਆਪਣੀਆਂ ਹਕੂਮਤਾਂ ਨੇ, ਉੱਥੇ ਕੋਈ ਭੁੱਖਾ ਨਹੀਂ ਮਰਦਾ। ਵਿੱਦਿਆ ਤੇ ਕਿਤਾਬਾਂ ਮੁਫ਼ਤ ਮਿਲਦੀਆਂ ਹਨ। ਉੱਥੋਂ ਦੇ ਜੋੜੇ ਸੁਖੀ ਹਨ, ਬੱਚੇ ਖੁਸ਼ ਹਨ।" ਕੁੜੀ ਦੁੱਧ ਦਾ ਗਲਾਸ ਲੈ ਕੇ ਪ੍ਰਾਹੁਣੇ ਦੇ ਲਾਗੇ ਆ ਖਲੋਤੀ। ਬਾਪੂ ਨੇ ਕਿਹਾ, "ਕਾਕਾ, ਦੁੱਧ ਪੀ ਲੈ, ਫੇਰ ਗੱਲਾਂ ਕਰਾਂਗੇ।" ਨੌਜਵਾਨ ਖ਼ਬਰੇ ਨਾਂਹ ਕਰ ਦਿੰਦਾ, ਪਰ ਕੁੜੀ ਦੀ ਨੀਵੀਂ ਤੱਕਣੀ ਸ਼ਾਇਦ ਕਹਿ ਰਹੀ ਸੀ, ਮੇਰੇ ਹੱਥੋਂ ਅੱਜ ਤੇ ਪੀ ਲਵੋ, ਫੇਰ ਖ਼ਬਰੇ ਕਿਤੇ ਕੁਦਰਤ ਨਾਲ ਮੇਲੇ ਹੋਣ। ਨੌਜਵਾਨ ਨੇ ਆਖਿਆ, "ਪਹਿਲਾਂ ਬਾਪੂ ਜੀ ਨੂੰ ਦਿਓ, ਮੈਂ ਪੀ ਲੈਨਾਂ, ਤੁਸੀਂ ਲਵੋ ਪਹਿਲਾਂ।" ਦੂਸਰਾ ਗਲਾਸ ਬਾਪੂ ਵਾਸਤੇ ਆ ਗਿਆ। ਕੁੜੀ ਨੇ ਕੁਝ ਚਿਰ ਮਗਰੋਂ ਕੰਮ ਖ਼ਤਮ ਕੀਤਾ ਤੇ ਮਹੀਂ ਨੂੰ ਡਿਉਢੀ ਵਿੱਚ ਬੰਨ੍ਹ ਕੇ ਆਪ ਕੋਠੜੀ ਵਿੱਚ ਮੰਜੀ ਡਾਹ ਕੇ ਦੀਵਾ ਬੁਝਾ ਦਿੱਤਾ ਤੇ ਆਰਾਮ ਨਾਲ ਲੇਟ ਗਈ। ਗੱਲਾਂ ਸ਼ੁਰੂ ਰਹੀਆਂ। ਬਾਪੂ ਸੁਣਦਾ ਸੌਂ ਜਾਂਦਾ ਤੇ ਕਦੇ-ਕਦੇ ਕੋਠੜੀ ਵਿੱਚੋਂ ਨੌਜਵਾਨ ਨੂੰ ਹੁੰਗਾਰਾ ਮਿਲ ਜਾਂਦਾ। ਅੱਧੀ ਕੁ ਰਾਤ ਨੂੰ ਪੈਂਚ ਨੇ ਆਖਿਆ, "ਹੁਣ ਸੌਂ ਜਾਈਏ, ਤੁਹਾਡੀਆਂ ਗੱਲਾਂ ਸੱਚੀਆਂ ਨੇ, ਬਾਕੀ ਸਵੇਰੇ ਸਹੀ।" ਸਾਰੇ ਚੁੱਪ ਹੋ ਗਏ। ਬਾਪੂ ਦੇ ਘਰਾੜੇ ਛੇਤੀ ਹੀ ਛੁੱਟਣ ਲੱਗ ਪਏ। ਜਗੀਰੋ ਸ਼ਾਇਦ ਸਾਰਿਆਂ ਤੋਂ ਮਗਰੋਂ ਸੁੱਤੀ। ਉਸ ਦੇ ਸੁਪਨਿਆਂ ਦੀ ਕੌਣ ਜਾਣੇ। ਸਵੇਰੇ ਉਹ ਦੁੱਧ ਰਿੜਕਣ ਕੁਝ ਚਿਰਕੀ ਉੱਠੀ। ਜਦੋਂ ਉਹ ਮੱਖਣ ਇਕੱਠਾ ਕਰ ਰਹੀ ਸੀ, ਬਾਹਰੋਂ ਬਾਪ ਨੂੰ ਆਵਾਜ਼ਾਂ ਪੈਣੀਆਂ ਸ਼ੁਰੂ ਹੋਈਆਂ। ਵਾਹਿਗੁਰੂ ਵਾਹਿਗੁਰੂ ਕਰਦਾ ਪੈਂਚ ਬਾਹਰ ਆ ਗਿਆ। ਬਾਹਰ ਨੰਬਰਦਾਰ, ਜ਼ੈਲਦਾਰ, ਚੌਕੀਦਾਰ ਤੇ ਪੰਜਾਂ-ਸੱਤਾਂ ਸਿਪਾਹੀਆਂ ਨਾਲ ਥਾਣੇਦਾਰ ਖੜ੍ਹਾ ਸੀ। ਥਾਣੇਦਾਰ ਨੇ ਪੁੱਛਿਆ, "ਕਿਉਂ ਓਏ ਝਿਉਰਾ, ਤੇਰੇ ਘਰ ਕੋਈ ਪ੍ਰਾਹੁਣਾ ਆਇਆ ਰਾਤੀਂ?" "ਜੀ ਹਜ਼ੂਰ, ਅੰਦਰ ਹੈ ਭਲਾ ਲੋਕ।" ਥਾਣੇਦਾਰ ਇੱਕ ਬਿੱਲੇ ਵਾਲੇ ਸਿਪਾਹੀ ਨੂੰ ਦੇਖ ਕੇ ਕਹਿਣ ਲੱਗਾ, "ਆਲੇ-ਦੁਆਲੇ ਠੀਕ ਹੈ ਸਭ?" "ਜੀ ਹਾਂ।" "ਚੰਗਾ, ਅੰਦਰ ਚੱਲ ਕੇ ਗ੍ਰਿਫ਼ਤਾਰ ਕਰੋ ਉਸ ਨੂੰ।" ਪ੍ਰਾਹੁਣਾ ਬੂਹੇ ਵਿੱਚ ਆ ਗਿਆ। ਦਿਨ ਚੜ੍ਹ ਰਿਹਾ ਸੀ। ਅਸਮਾਨ ਲਾਲੋ-ਲਾਲ ਹੋ ਰਿਹਾ ਸੀ। ਫੀਰੂ ਲੁਹਾਰ ਦੇ ਹਥੌੜੇ ਦੀ ਆਵਾਜ਼ ਸਭ ਨੂੰ ਸੁਣਾਈ ਦੇ ਰਹੀ ਸੀ। ਖ਼ਬਰੇ ਇਸ ਕੰਮੀ ਦੀ ਦਾਤੀ ਬਣ ਰਹੀ ਹੋਵੇ। "ਮੈਂ ਹਾਜ਼ਰ ਹੋ ਗਿਆ ਥਾਣੇਦਾਰ ਸਾਹਿਬ।" "ਪਰਮਜੀਤ ਸਿੰਘ, ਤੁਸੀਂ?" ਹੈਰਾਨੀ ਨਾਲ। ਥਾਣੇਦਾਰ ਬੋਲਿਆ ਤੇ ਜ਼ੈਲਦਾਰ ਵੱਲ ਤੱਕ ਕੇ, "ਸਰਦਾਰ ਬਹਾਦਰ ਮਿਹਰ ਸਿੰਘ ਲਾਇਲਪੁਰ ਦੇ ਸਾਹਿਬਜ਼ਾਦੇ। ਪਰ ਸਾਨੂੰ ਆਪਣੀ ਕਾਰਵਾਈ ਕਰਨੀ ਪਵੇਗੀ। ਇਹਨਾਂ ਤੁਹਾਡੇ ਪਿੰਡ ਬਾਗੀਆਂ ਤਕਰੀਰ ਕੀਤੀ ਹੈ ਤੇ।" "ਜੀ ਹਾਂ," ਨੰਬਰਦਾਰ ਨੇ ਕਿਹਾ। "ਮੈਂ ਤਕਰੀਰ ਤੋਂ ਕਿਤੇ ਵੱਧ ਕੰਮ ਕਰਦਾ ਹਾਂ ਚੌਧਰੀ ਸਾਹਿਬ।" ਪਰਮਜੀਤ ਸਿੰਘ ਨੇ ਕਿਹਾ। "ਕੋਈ ਪੈਂਫਲੇਟ ਵੰਡੇ ਜੇ? ਇਹ ਤੇ ਮੇਰਾ ਪਹਿਲਾ ਕੰਮ ਹੈ।" "ਕਿਉਂ ਓਏ ਸੰਤੂ, ਕੁਝ ਹੈ ਅੰਦਰ?" ਨੌਜਵਾਨ ਗੁੱਸੇ ਵਿੱਚ ਬੋਲਿਆ। "ਕੁਝ ਅਦਬ ਨਾਲ ਬੋਲੋ ਚੌਧਰੀ ਸਾਹਿਬ, ਤੁਸੀਂ ਤੇ ਪੜ੍ਹੇ-ਲਿਖੇ ਥਾਣੇਦਾਰ ਹੋ।
"ਲਿਆ ਬਈ ਸਰਦਾਰ ਸੰਤਾ ਸਿੰਘ, ਫੇਰ ਉਹ ਕਿਤਾਬਾਂ ਅੰਦਰੋਂ।" ਥਾਣੇਦਾਰ ਨੇ ਵਿਅੰਗ ਨਾਲ ਕਿਹਾ। ਸੰਤਾ ਸਿੰਘ ਅੰਦਰ ਗਿਆ, ਪਰ ਕਿਤਾਬਾਂ ਨਾ ਲੱਭੀਆਂ। ਪੁਲਿਸ ਵਾਲਿਆਂ ਵੀ ਉਸ ਦੀ ਲੱਭਣ ਵਿੱਚ ਮਦਦ ਕੀਤੀ, ਕਿਧਰੇ ਨਹੀਂ ਸਨ। ਥਾਣੇਦਾਰ ਸਾਹਿਬ ਆਪਣੇ ਪ੍ਰਾਹੁਣੇ ਨੂੰ ਲੈ ਤੁਰੇ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।